ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ। ਬੜੀ ਇਲੈਕਸ਼ਨ ਆ ਜਿਹੜੀ ਇਸ ਵੇਲੇ ਉਹ ਅੰਤਿਮ ਪੜਾਵਾਂ ਵੱਲ ਆ ਜਿਹੜੀ ਉਹ ਵੱਧ ਚੁੱਕੀ ਆ, ਤੇ ਇੱਥੇ ਲੁਧਿਆਣੇ 'ਚ ਇੱਕ ਮੈਂ ਦੇਖ ਰਿਹਾ ਸੀ ਵੀ ਕਈ ਬੋਰਡ ਲੱਗੇ ਆ। ਮੈਨੂੰ ਇੰਨਾ ਅਫਸੋਸ ਹੋਇਆ ਦੇਖ ਕੇ, ਕਿਉਂਕਿ ਕਾਂਗਰਸ ਪਾਰਟੀ ਦੇ ਵਰਕਰ ਨੇ ਜਿਹੜੇ ਉਹ ਮੈਨੂੰ ਹੁਣੀ ਸ਼ਹੀਦ ਆਜ਼ਮ ਸੁਖਦੇਵ ਸਿੰਘ ਸੁਖਦੇਵ ਥਾਪਰ ਜੀ ਦੇ ਉਹਨਾਂ ਦੇ ਅੱਜ ਜਨਮ ਦਿਨ ਆ, ਉੱਥੇ ਮਿਲੇ ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਦੇ। ਜਦੋਂ ਅਸੀਂ ਉੱਥੇ ਘਰ 'ਚ ਉਹਨਾਂ ਦੇ ਸਥਾਨ ਤੇ ਪਹੁੰਚੇ ਤਾਂ ਬੜੇ ਕਾਂਗਰਸ ਪਾਰਟੀ ਦੇ ਵੀ ਉੱਥੇ ਵਰਕਰ ਨੇ ਜਿਹੜੇ ਉਹ ਮੌਜੂਦ ਸੀ, ਤੇ ਇੰਨੇ ਨਮੋਸ਼ ਨਹੀਂ ਮੈਂ ਕਦੇ ਦੇਖੇ। ਕਿਉਂਕਿ ਇੱਕ ਤਾਂ ਗੱਲ ਟੋਟਲ ਜਿਹੜੇ ਸਾਡੇ ਫਲੈਕਸਾਂ ਬੋਰਡਾਂ 'ਚ ਉਹ ਕਹਿੰਦੇ ਜੀ ਪਹਿਲਾਂ ਤਾਂ ਕੈਂਡੀਡੇਟ ਬਾਹਰੋਂ ਆ ਗਏ, ਸਾਡੇ ਨਾਲ ਉਹ ਗਦਾਰੀ ਕੀਤੀ, ਕਿਸੇ ਇੱਕ ਵੀ ਜਿਹੜਾ ਸਾਡੇ ਐਕਸ ਐਮਐਲਏ ਇੰਚਾਰਜ ਰਹੇ ਨੇ ਉਹਨਾਂ ਤੋਂ ਬਗੈਰ ਆਪਣੇ ਆਪ ਹੀ ਟਿਕਟ ਆ ਜਿਹੜੀ ਉਹ ਦੇ ਲਈ ਪ੍ਰਧਾਨ ਜੀ ਨੇ। ਚਲੋ ਉਹ ਵੀ ਕੋਈ ਗੱਲ ਨਹੀਂ। ਹੁਣ ਜਦੋਂ ਨੋਮੀਨੇਸ਼ਨ ਕਰਨ ਗਏ, ਕਾਗਜ਼ ਭਰਨ ਗਏ, ਤਾਂ ਉਹ 'ਚ ਵੀ ਕਿਸੇ ਵੀ ਸਾਡੇ ਲੁਧਿਆਣੇ ਦੇ ਇੱਕ ਵੀ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਉਹਨਾਂ ਨੂੰ ਨਾਲ ਨਹੀਂ ਲੈ ਗਏ। ਇਹ ਪਹਿਲੀ ਵਾਰ ਹੋਇਆ ਵੀ ਨੋਮੀਨੇਸ਼ਨ ਨੇ ਜਿਹੜੇ ਉਹ ਬਾਹਰਲੇ ਲੋਕ ਜਿਹੜੇ ਤਿੰਨ ਚਾਰ ਲੈ ਕੇ ਆਏ, ਉਹ ਬਾਹਰਲੇ ਲੋਕ ਸੀ, ਲੁਧਿਆਣੇ ਦੇ ਨਹੀਂ ਸੀ। ਹੁਣ ਮੈਂ ਦੇਖ ਰਿਹਾ ਸੀ ਬੜੇ ਵੱਡੇ ਵੱਡੇ ਉਹਨਾਂ ਨੇ ਆਪਣੇ ਬੋਰਡ ਲਾਏ ਨੇ ਲੁਧਿਆਣੇ ਸ਼ਹਿਰ 'ਚ ਜਾਂ ਬਾਹਰ। ਚੰਗੀ ਗੱਲ ਆ, ਲਾਉਣੇ ਚਾਹੀਦੇ ਆ, ਪਰ ਉਹਦੇ ਵਿੱਚ ਇੱਕ ਵੀ ਪਿਕਚਰ, ਇੱਕ ਵੀ ਫੋਟੋ ਨਾ ਕਿਤੇ ਡਾਵਰ ਸਾਹਿਬ ਦੀ ਦਿਖ ਰਹੀ ਆ, ਜਿਹੜੇ ਬੜਾ ਤਨਦੇਹੀ ਨਾਲ ਇਹਨਾਂ ਦੇ ਖਾਤਰ ਮਿਹਨਤ ਕੀਤਾ ਉਹਨਾਂ ਨੇ ਰੋਡ ਸ਼ੋਅ 'ਚ, ਨਾ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਦੀ ਕਿਤੇ ਆ, ਨਾ ਕਿਤੇ ਸਾਡੇ ਆਸ਼ੂ ਜੀ ਜਿਹੜੇ ਮੰਤਰੀ ਰਹੇ ਉਰੇ ਉਹਨਾਂ ਦੀ ਆ। ਪਾਂਡੇ ਦੀ ਤਾਂ ਸਤਿਕਾਰਯੋਗ ਜਿਹੜੇ ਨੇ ਉਹਨਾਂ ਦੀ ਤਾਂ ਲਾਉਣੀ ਕਿੱਥੋਂ ਆ, ਉਹਨਾਂ ਦੀ ਲਾਉਣੀ ਕਿਉਂ ਨਹੀਂ? ਕਿਉਂਕਿ ਜਿਹੜੇ ਜੁਆਇਨ ਕੀਤੇ ਨੇ ਬੈਂਸ ਬ੍ਰਦਰਸ, ਕਿਉਂਕਿ ਮੇਰੀ ਤਾਂ ਜਿਹੜੀ ਇਲੈਕਸ਼ਨ ਹਮੇਸ਼ਾ ਹੈ ਉਹ ਬੈਂਸ ਬ੍ਰਦਰਸ ਨਾਲ ਹੀ ਮੈਂ ਲੜੀ ਆ, ਉਹਨਾਂ ਨਾਲ ਹੀ ਮੇਰੀ ਇਲੈਕਸ਼ਨ ਹਮੇਸ਼ਾ ਹੁੰਦੀ ਸੀ। ਤੇ ਜਿਨ੍ਹਾਂ ਨੂੰ ਦਿੱਲੀਓਂ ਵੜਿੰਗ ਸਾਹਿਬ ਨੇ ਜੁਆਇਨ ਕਰਵਾਇਆ ਤੇ ਨਾਲ ਜਿਹੜੇ ਤੀਜੇ ਜੁਆਇਨ ਕੀਤੇ ਉਹ ਸਿਵੀਆ ਸਾਹਿਬ, ਉਹਨਾਂ ਨੂੰ ਵੀ ਇਹ ਕਿਹਾ ਵੀ ਨਾਰਥ, ਕਿਉਂਕਿ ਕਾਂਗਰਸ ਹੀ ਚਾਹੇ ਉਹ ਆਤਮਨਗਰ ਹੋਵੇ ਚਾਹੇ ਸਾਊਥ ਹੋਵੇ, ਉੱਥੇ ਉਹਦੀਆਂ ਟਿਕਟਾਂ, ਤੇ ਸਿਵੀਆ ਜੀ ਨਾਰਥ ਦੀ ਟਿਕਟ ਆ ਜਿਹੜੀ ਉਹ ਉੱਥੋਂ ਯੈਸ ਕਰਵਾ ਕੇ ਆਏ ਨੇ। ਇਸ ਕਰਕੇ ਕਿਸੇ ਵੀ ਇਹ ਸਾਫ਼ ਤੌਰ ਤੇ ਦੱਸਿਆ ਜਾ ਰਿਹਾ ਭਾਈ, ਨਾ ਕੋਈ ਵੈਦ ਸਾਹਿਬ ਨਾ ਕਿਸੇ ਹੋਰ 6 ਹਲਕਿਆਂ ਦੇ ਜਿਹੜੇ ਨੇ ਉਹਨਾਂ ਦੀਆਂ ਟਿਕਟਾਂ ਜਿਹੜੀਆਂ ਉਹ ਡਿਸਾਈਡ ਹੋ ਗਈਆਂ, ਉਹਨਾਂ ਦੀ ਕਿਸੇ ਦੀ ਫੋਟੋ ਆ ਜਿਹੜੀ ਉਹ ਕਿਤੇ ਨਹੀਂ ਗਈ। ਤੇ ਵਰਕਰ ਆ ਜਿਹੜਾ ਉਹ ਜੁੜਿਆ ਹੁੰਦਾ ਥੱਲੇ, ਅੱਜ ਉਹ ਦੇਖ ਰਿਹਾ ਵੀ ਇਹ ਬਣਿਆ ਕੀ, ਸਾਡੇ ਨਾਲ ਹੋਇਆ ਕੀ। ਤੇ ਮੈਂ ਹੁਣੀ ਦੇਖ ਰਿਹਾ ਸੀ ਵੀ ਕਿੱਥੋਂ ਇੱਕ ਬੋਰਡ ਲੱਗਿਆ ਹੋਇਆ ਟੈਲੀਫੋਨ ਬਾਰੇ। ਉਹ ਜਦੋਂ ਬੋਰਡ ਲੱਗਿਆ ਤੇ ਉਦੋਂ ਮੈਂ ਦੇਖਿਆ, ਮੈਂ ਉਹਨੂੰ ਇਹ ਪੁੱਛਣਾ ਚਾਹੁੰਦਾ ਇਹ ਬੋਰਡ ਬਣਾਉਣ ਵਾਲਿਆਂ ਨੂੰ ਵੀ ਇੱਥੇ ਜ਼ਰੂਰ ਇਹ ਵੀ ਲਿਖੋ ਵੀ ਤੁਸੀਂ ਟੈਲੀਫੋਨ ਆ ਜਿਹੜਾ ਉਹ ਤੇ ਹੀ ਮਿਲੋਗੇ। ਟੈਲੀਫੋਨ ਤਾਂ ਹੀ ਤੁਸੀਂ ਲਿਖਿਆ ਵੀ ਟੈਲੀਫੋਨ ਚੱਕਾਂਗੇ, ਇਹਦਾ ਮਤਲਬ ਤੁਸੀਂ ਗਿੱਦੜਬਾਹੇ ਹੀ ਰਹੋਗੇ, ਲੁਧਿਆਣੇ ਤਾਂ ਆਪਾਂ ਰਹਿਣਾ ਨਹੀਂ, ਕਿਉਂਕਿ ਐਮਐਲਏ ਗਿੱਦੜਬਾਹੇ ਦੇ ਹੋ। ਜਾਂ ਤੁਸੀਂ ਇਹ ਕਲੀਅਰ ਦੱਸੋ, ਲੋਕਾਂ ਨੂੰ ਕਲੀਅਰ ਕਰੋ ਵੀ ਤੁਸੀਂ ਜੇ ਸੀਰੀਅਸ ਹੋ ਲੁਧਿਆਣੇ ਦੇ ਮਸਲੇ 'ਚ, ਤੁਸੀਂ ਵਾਕਈ ਉਰੇ ਐਮਪੀ ਇਲੈਕਸ਼ਨ ਲੜ ਰਹੇ ਹੋ ਤੇ ਇਹਨਾਂ ਦੇ ਮੁੱਦੇ ਤੁਸੀਂ ਸੱਚੀ ਚੱਕਣਾ ਚਾਹੁੰਦੇ ਹੋ, ਤੇ ਫਿਰ ਐਮਐਲਏ ਸ਼ਿਪ ਕਿਉਂ ਰੱਖੀ ਹੋਈ ਆ ਗਿੱਦੜਬਾਹੇ ਦੀ? ਕਿਉਂਕਿ ਅਸਲੀ ਤੁਸੀਂ ਜਿਵੇਂ ਕਿਹਾ ਤੁਹਾਡੇ ਦਿਲ 'ਚ ਵਸਦਾ, ਤੁਸੀਂ ਰਹਿਣਾ ਉੱਥੇ ਹੀ ਆ ਜਾ ਕੇ। ਟੈਲੀਫੋਨ ਨੰਬਰ ਉਹ ਤੁਸੀਂ ਜਿਵੇਂ ਬਠਿੰਡਿਓਂ ਬਦਲਿਆ ਸੀ, ਉਸ ਵੇਲੇ ਮੰਗੂ ਟੈਲੀਫੋਨ ਨੰਬਰ ਆ ਜਿਹੜਾ ਉਰੇ ਦੇ ਵੀ ਬਦਲ ਲਓਗੇ। ਜਿਵੇਂ ਉੱਥੇ ਚੁੰਨੀਆਂ ਵਟਾਈਆਂ ਸੀ, ਇੱਥੇ ਵੀ ਚੁੰਨੀਆਂ ਵਟਾ ਕੇ ਚਲੇ ਜਾਓਗੇ। ਅੱਜ ਬਠਿੰਡੇ ਤੁਸੀਂ ਪਿਛਲੀ ਇਲੈਕਸ਼ਨ ਲੜੀ, ਅੱਜ ਕਿਉਂ ਨਹੀਂ ਲੜੀ ਬਠਿੰਡੇ? ਤੇ ਤੁਸੀਂ ਪਹਿਲਾਂ ਇਹ ਦੱਸ ਦਿਓ, ਕਲੀਅਰ ਕਰ ਦਿਓ ਵੀ ਤੁਸੀਂ ਗਿੱਦੜਬਾਹੇ ਤੋਂ ਟੈਲੀਫੋਨ ਚੱਕਿਆ ਕਰੋਗੇ ਜਾਂ ਲੁਧਿਆਣੇ? ਕਿਉਂਕਿ ਤੁਸੀਂ ਐਮਐਲਏ ਉੱਥੇ ਦੇ ਹੋ, ਉੱਥੇ ਦੇ ਲੋਕਾਂ ਨੂੰ ਵੀ ਧੋਖਾ ਦੇ ਰਹੇ ਹੋ, ਉਰੇ ਦੇ ਲੋਕਾਂ ਨੂੰ ਵੀ ਧੋਖਾ ਦੇ ਰਹੇ ਹੋ। ਲੋਕ ਬੜੇ ਸਿਆਣੇ ਆ, ਸਮਝਦੇ ਆ। ਜੇ ਤੁਹਾਨੂੰ ਰੱਤੀ ਭਰ ਵੀ ਲੁਧਿਆਣੇ ਵਾਲਿਆਂ ਨਾਲ ਪਿਆਰ ਹੁੰਦਾ ਤੇ ਤੁਸੀਂ ਲੁਧਿਆਣੇ ਦੇ ਲੋਕਾਂ ਨੂੰ, ਲੀਡਰਾਂ ਨੂੰ ਨੋਮੀਨੇਸ਼ਨ 'ਚ ਲੈ ਕੇ ਜਾਂਦੇ ਤੇ ਉਦੋਂ ਬਾਅਦ ਉਹਨਾਂ ਦੀਆਂ ਕਿਤੇ ਤਸਵੀਰਾਂ ਨਹੀਂ ਲਾਈਆਂ। ਕਿਉਂਕਿ ਮੈਂ ਤਾਂ ਹਮੇਸ਼ਾ ਸਮਝਦਾ ਵੀ ਮੈਂ ਇਲੈਕਸ਼ਨ ਆ ਜਿਹੜੀ ਉਹ ਬੈਂਸਾਂ ਨਾਲ ਲੜਦਾ, ਤੁਸੀਂ ਉਵੇਂ ਹੀ, ਤੁਹਾਡਾ ਤਾਂ ਕੋਈ ਇੱਥੇ ਵਜੂਦ ਜਾਂ ਹੈ ਨਹੀਂ, ਇਸੇ ਕਰਕੇ ਤੁਸੀਂ ਬੈਂਸ ਲੈ ਕੇ ਆਂਦੇ। ਹੁਣ ਦੇਖਣਾ ਇਹ ਹੋਊਗਾ ਬਈ ਲੋਕ, ਕਿਉਂਕਿ ਹੁਣ ਮੁਕਾਬਲਾ ਜਿਹੜਾ ਉਹ ਤੁਹਾਡੇ ਨਾਲ ਤਾਂ ਰਿਹਾ ਨਹੀਂ, ਉਹ ਮੁਕਾਬਲਾ ਹੈ ਜਿਹੜਾ ਤੁਸੀਂ ਮੈਨੂੰ ਲੱਗਦਾ ਬੈਂਸ ਮੂਹਰੇ ਕਰਤੇ, ਸਾਰੀ ਕਾਂਗਰਸ ਪਿੱਛੇ ਕਰਕੇ। ਤੇ ਹੁਣ ਇਹ ਵੀ ਪਤਾ ਲੱਗ ਜਾਊਗਾ ਵੀ ਲੋਕ ਉਹਨਾਂ ਬਾਰੇ ਕੀ ਸਮਝਦੇ ਆ, ਕੀ ਉਹਨਾਂ ਦਾ ਚਿਹਰਾ ਮੋਹਰਾ ਏ। ਉਹ ਕਹਿੰਦੇ ਆ ਮੇਰੇ ਕੋਲ ਕੋਈ ਰਿਕਾਰਡਿੰਗਾਂ ਨੇ, ਤੇ ਰਿਕਾਰਡਿੰਗਾਂ ਦੀ ਕਿਹੜੀ ਕਿਹੜੀ ਗੱਲ ਆ, ਜਿੰਨੀਆਂ ਮਰਜ਼ੀ ਰਿਕਾਰਡਿੰਗਾਂ ਬਣਾ ਲਓ। ਅੱਜ ਕੱਲ ਤਾਂ ਜ਼ਮਾਨਾ ਐਸਾ ਏ, ਜਿੰਨੀਆਂ ਮਰਜ਼ੀ ਰਿਕਾਰਡਿੰਗਾਂ ਬਣਾਈ ਜਾਓ ਇੱਕ ਦੂਜੇ ਦੇ ਉਲਟ। ਤੇ ਆਪਾਂ ਤਾਂ ਇਸ ਗੱਲ 'ਚ ਮਸ਼ਹੂਰ ਆ, ਇਹੀ ਕੁਝ ਕੀਤਾ ਏ। ਤੇ ਤੁਸੀਂ ਰਿਕਾਰਡਿੰਗਾਂ ਬਣਾ ਲਓ, ਜੋ ਮਰਜ਼ੀ ਬਣਾ ਲਓ, ਤੁਹਾਨੂੰ ਜੀ ਆਇਆਂ, welcome. ਇਸ ਕਰਕੇ ਇਸ ਗੱਲ ਦੀ ਜਮਾ ਕੋਈ ਪਰਵਾਹ ਨਹੀਂ। ਦੂਜੀ ਮੈਂ ਇਹ ਕਹਿਣਾ ਚਾਹੁੰਦਾ, bhagwant mann ਸਾਹਿਬ ਜਿਹੜੇ ਸਾਡੇ ਚੀਫ ਮਿਨਿਸਟਰ ਨੇ, ਇੱਥੇ ਹੀ ਸੁੱਤੇ ਰਹਿੰਦੇ ਆ, ਇੱਕ 5 ਸਟਾਰ ਹੋਟਲ ਆ, ਉਹ ਹਰ ਦੂਜੀ ਰਾਤ ਆ ਜਿਹੜੀ ਉੱਥੇ ਕੱਟਦੇ ਆ। ਕਿਵੇਂ ਤੁਹਾਨੂੰ ਕੋਈ ਸੀਰੀਅਸ ਲਵੇ, ਕਿਵੇਂ ਤੁਹਾਨੂੰ ਕੋਈ ਚੰਗਾ ਸਮਝੇ? ਤੁਸੀਂ punjab ਦਾ ਕਰ ਕੀ ਸਕਦੇ ਹੋ, ਮੈਨੂੰ ਇਹ ਦੱਸੋ। ਤੁਸੀਂ ਆਪਣੇ ਬਾਕੀ ਚੁਟਕਲੇ ਨਾ ਦੱਸ ਕਰਿਆ ਕਰੋ, ਕਿਉਂਕਿ ਲੋਕ ਕੋਈ ਤਾੜੀ ਵੀ ਨਹੀਂ ਮਾਰ ਰਿਹਾ। ਮੈਂ ਸੁਣ ਰਿਹਾ ਸੀ ਜਿੱਥੇ ਤੁਸੀਂ ਮੁੱਲਾਂਪੁਰ ਬੋਲ ਰਹੇ ਸੀ। ਤੁਸੀਂ punjab ਦਾ ਕੀ ਕਰੋਗੇ? ਤੁਸੀਂ ਉਦੋਂ ਇਹ ਕਿਹਾ ਸੀ, ਮੈਂ ਇਹਨੂੰ ਬੜੇ ਗੰਭੀਰਤਾ ਨਾਲ ਲੋਕਾਂ ਮੂਹਰੇ ਰੱਖਣਾ ਚਾਹੁੰਦਾ। ਤੁਸੀਂ ਕਿਹਾ ਸੀ ਮੈਂ ਆਪਣਾ ਪਰਿਵਾਰ ਨਹੀਂ, ਮੈਨੂੰ ਮੇਰੇ ਪਰਿਵਾਰ ਦੀ ਲੋੜ ਨਹੀਂ, ਕਿਉਂਕਿ ਮੈਂ punjab ਦੇ ਲਈ ਆਪਣਾ ਪਰਿਵਾਰ ਛੱਡਤਾ, ਮੇਰਾ ਪਰਿਵਾਰ ਤਾਂ punjab ਆ। ਉਹ ਵੋਟਾਂ ਲੈਣ ਖਾਤਰ ਤੁਸੀਂ punjab ਛੱਡਿਆ ਨਾ, ਲੋ ਵੋਟਾਂ ਲੈਣ ਖਾਤਰ ਤੁਸੀਂ ਪਰਿਵਾਰ ਛੱਡਿਆ। ਉਹ ਤਾਂ ਸਾਰੀਆਂ ਗੱਲਾਂ ਤੁਹਾਡੀ ਬੇਟੀ ਨੇ, ਸਾਡੀ ਛੋਟੀ ਬੱਚੀ ਆ, ਭੈਣ ਆ ਸਾਡੀ ਛੋਟੀ, ਕੀ ਕੁਛ ਉਹਨੇ ਨਹੀਂ ਕਿਹਾ ਤੁਹਾਡੇ ਬਾਰੇ। ਤੇ ਤੁਸੀਂ ਜਦੋਂ ਤੁਹਾਡਾ ਤੁਸੀਂ ਲੋਕਾਂ ਦੇ ਮੂਹਰੇ punjab ਨੂੰ ਆਪਣਾ ਪਰਿਵਾਰ ਬਣਾਇਆ, ਇਲੈਕਸ਼ਨਾਂ 'ਚ ਵੋਟਾਂ ਲਈਆਂ, ਵੋਟਾਂ ਲੈ ਕੇ ਹੁਣ ਕਿੱਥੇ ਆ ਤੁਹਾਡਾ ਪਰਿਵਾਰ ਜੀ punjab? ਹੁਣ ਤੁਸੀਂ ਨਵਾਂ ਆਪਣਾ ਘਰ ਵਸਾ ਲਿਆ, ਚੰਗੀ ਗੱਲ ਆ ਵਸਾ ਲਿਆ, ਪਰ ਹੁਣ ਦੱਸੋ punjab, ਤੁਸੀਂ ਤਾਂ ਕਿਹਾ ਸੀ ਮੇਰਾ punjab ਆ, ਇਸ ਲਈ ਮੈਂ ਪਰਿਵਾਰ ਛੱਡਿਆ, ਤੇ ਹੁਣ ਦੂਜਾ ਪਰਿਵਾਰ ਕਿਉਂ ਵਸਾਇਆ ਜੀ ਫਿਰ? ਹੁਣ ਤੁਹਾਨੂੰ punjab ਨਾਲ ਪਿਆਰ ਨਹੀਂ ਰਿਹਾ, ਸਿਰਫ ਚੀਫ ਮਿਨਿਸਟਰ ਬਣਨ ਤੱਕ ਤੁਹਾਡਾ punjab ਸੀ। ਇਸ ਕਰਕੇ ਕਿਉਂ ਝੂਠ ਬੋਲਦੇ ਹੁੰਦੇ ਹੋ, ਕਿਉਂ ਲੋਕਾਂ ਦੇ ਸੈਂਟੀਮੈਂਟਾਂ ਨਾਲ ਖੇਡਦੇ ਹੋ ਤੁਸੀਂ? ਇਹ ਮਖੌਲ ਕਰਦੇ ਹੋ, ਟਿਚਰਾਂ ਉਡਾਉਂਦੇ ਹੋ। ਕੋਈ ਅਸੀਂ ਸ਼ਹੀਦ ਪਰਿਵਾਰ ਦੇ ਲੋਕ ਹਾਂ, ਸਾਡੇ ਨਾਲ ਰੱਬ ਖੜਾ ਹੈ, ਲੋਕ ਖੜੇ ਆ। ਅਸੀਂ ਆਪਣਾ ਕਤਰਾ ਕਤਰਾ ਜਿਹੜਾ ਖੂਨ ਦਾ ਉਹ ਇਸ punjab ਲਈ ਬਹਾਇਆ ਏ, ਤੇ ਤਾਂ ਅੱਜ ਤੁਹਾਡੇ ਵਰਗੇ ਜਿਹੜੇ ਜਿਹੜੇ ਅੱਧੀ ਹੋਸ਼ 'ਚ ਰਹਿੰਦੇ, ਅੱਧਾ ਹੋਸ਼ ਹੀ ਨਹੀਂ ਹੁੰਦੀ, ਤਾਂ ਅੱਜ ਤੁਸੀਂ ਚੀਫ ਮਿਨਿਸਟਰੀਆਂ ਮਾਣ ਰਹੇ ਹੋ। ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਤੇ ਇਸ ਕਰਕੇ ਅਗਲੀਆਂ ਗੱਲਾਂ ਮੈਂ ਫੇਰ ਤੁਹਾਡੇ ਨਾਲ ਕਰੂੰਗਾ। ਬੜਾ ਕੁਛ ਆ, ਬੜਾ ਕੁਛ ਆ ਤੁਹਾਡੇ ਬਾਰੇ ਮੁੱਖ ਮੰਤਰੀ ਸਾਹਿਬ, ਬੜਾ ਕੁਛ ਆ ਜਿਹੜਾ ਕਿ ਮੈਂ ਤੁਹਾਨੂੰ ਦੱਸ ਵੀ ਦਊਂਗਾ ਵੀ ਕੀ ਕੁਛ ਆ। ਇਸ ਕਰਕੇ ਬੇਸ਼ੱਕ ਤੁਸੀਂ ਮੁੱਖ ਮੰਤਰੀ ਹੋ, ਮੈਂ ਤੁਹਾਡੇ ਵਰਗੇ ਮੁੱਖ ਮੰਤਰੀਆਂ ਦੀ ਬਿਲਕੁਲ ਪਰਵਾਹ ਨਹੀਂ ਕਰਦਾ। ਇੱਥੇ ਤੁਹਾਡੇ ਵਰਗੇ ਬਹੁਤ ਮੁੱਖ ਮੰਤਰੀ ਆਏ, ਬਹੁਤ ਮੁੱਖ ਮੰਤਰੀ ਚਲੇ ਗਏ। ਤੇ 4 ਤਰੀਕ ਤੋਂ ਬਾਅਦ, ਕਿਉਂਕਿ ਹਜੇ ਇਲੈਕਸ਼ਨਾਂ ਚੱਲ ਰਹੀਆਂ, 4 ਤਰੀਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤੁਹਾਨੂੰ ਟੱਕਰੂੰਗਾ, ਜਿਵੇਂ ਮਰਜ਼ੀ, ਜਿੱਦਣ ਮਰਜ਼ੀ, ਜਿਵੇਂ ਮਰਜ਼ੀ ਦੇਖ ਲਿਓ, ਚਾਹੇ ਆਪਣੀ ਵਿਜੀਲੈਂਸ ਲਾ ਲਿਓ, ਚਾਹੇ ਆਪਣੀ ਪੁਲਿਸ ਲਾ ਲਿਓ। ਜਿੱਦਣ 4 ਤਰੀਕ ਰਿਜ਼ਲਟ ਨਿਕਲਿਆ ਆ, ਉਦੋਂ ਬਾਅਦ ਤੁਹਾਡੇ ਘਰੇ ਆ ਕੇ ਤੁਹਾਨੂੰ ਟੱਕਰੂੰਗਾ, ਬਾਹਰ ਨਹੀਂ ਕਿਤੇ, ਤੁਹਾਡੇ ਘਰੇ, ਉਸ ਘਰ 'ਚ ਜਿੱਥੇ ਤੁਸੀਂ ਅੰਦਰ, ਜਿੱਥੇ ਕਹਿੰਦੇ ਸੀ ਮੈਂ ਤਾਂ ਇੱਕ ਛੋਟਾ ਜਿਹਾ ਘਰ 'ਚ ਲੈ ਲਊਂਗਾ ਤੇ 4 ਕੋਠੀਆਂ ਆ ਆਲੇ ਦੁਆਲੇ, ਉੱਥੇ ਰੋਜ਼ ਆ ਕੇ ਤੁਹਾਨੂੰ ਨੰਗਾ ਕਰਿਆ ਕਰੂੰ, ਰੋਜ਼ ਉਸ ਤੁਹਾਡੇ ਸੀਐਮ ਹਾਊਸ 'ਚ। ਬਾਹਰ ਨਿਕਲਣਾ ਔਖਾ ਕਰ ਦੂੰ ਤੁਹਾਡਾ ਮੈਂ। ਯਾਦ ਰੱਖਿਓ, ਆ ਮੈਂ ਜਿਹੜਾ live ਕਰ ਰਿਹਾ, ਇਹ ਮੈਂ ਸਿੱਧਾ ਤੁਹਾਡੇ ਸੰਬੋਧਨ ਕਰ ਰਿਹਾ, ਤੁਹਾਨੂੰ ਧਮਕੀ ਨਾ ਸਮਝਿਓ ਇਹਨੂੰ। ਤੁਸੀਂ ਸ਼ਹੀਦ ਦੇ ਪੋਤੇ ਨਾਲ, ਸ਼ਹੀਦ ਦੇ ਪਰਿਵਾਰ ਨਾਲ ਤੁਸੀਂ ਇਹ ਖਿਲਵਾੜ ਕੀਤਾ ਹੈ। ਤੁਸੀਂ ਤਾਂ ਐਂ ਗੱਲਾਂ ਕਰਦੇ ਹੋ ਜਿਵੇਂ ਤੁਸੀਂ ਮੁੱਖ ਮੰਤਰੀ ਹੋ ਜੰਮੇ ਹੁੰਨੇ ਹੋ। ਤੁਹਾਨੂੰ ਮੈਂ ਜਾਣਦਾ ਤੁਸੀਂ ਕਿੱਡੇ ਕੁ ਜੋਗੇ ਹੋ, ਕਿੱਡੀ ਕੁ ਤੁਹਾਡੀ ਔਕਾਤ ਆ, ਮੈਨੂੰ ਪਤਾ ਹੈ। ਉਹ ਗੱਲਾਂ ਨੂੰ ਟਵਿਸਟ ਦੇਣਾ ਆਉਂਦਾ ਤੁਹਾਨੂੰ ਕਿ ਮੁੱਖ ਮੰਤਰੀ ਬਣ ਕੇ ਅਸੀਂ ਆਮ ਕਰਦੇ ਹਾਂ ਜੀ, ਸਤੌਜ ਦਾ ਮੁੰਡਾ ਜੀ, ਮਾਸਟਰ ਦਾ ਮੁੰਡਾ ਜੀ। ਇਸ ਵੇਲੇ ਤੁਸੀਂ ਮੁੱਖ ਮੰਤਰੀ ਹੋ। ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ, ਤੇ ਇਹ ਕੋਈ ਨਵੀਂ ਗੱਲ ਨਹੀਂ। ਮੁੱਖ ਮੰਤਰੀ ਬੜੇ ਬਣੇ, ਕੋਈ ਕੈਪਟਨ ਅਮਰਿੰਦਰ ਸਿੰਘ ਵਰਗਾ ਤਾਂ ਕੋਈ ਇੱਕੋ ਹੀ ਸੀ, ਬਾਕੀ ਸਭ ਥੱਲਿਓਂ ਹੀ ਵੜ ਕੇ ਗਏ ਨੇ। ਪਰ ਤੁਸੀਂ ਹੋ, ਤੁਸੀਂ ਭੰਡ ਹੋ, ਤੁਹਾਨੂੰ ਜਚਾਉਣਾ ਆਉਂਦਾ, ਤੁਸੀਂ ਬੋਲ ਕੇ ਲੋਕ ਤਾੜੀਆਂ ਮਾਰਨੋਂ ਵੀ ਹਟ ਗਏ। ਉਹੀ ਬਾਸੀਆਂ ਗੱਲਾਂ ਏ ਤੁਹਾਡੇ ਕੋਲ। ਤੁਸੀਂ ਤਾਂ ਉਹ ਆ, ਮੈਂ ਹੁਣ ਨਿੰਗ ਰਿਹਾ ਹੈਬੋਵਾਲ ਤੋਂ, ਹਰ ਹੈਬੋਵਾਲ ਦਾ ਇੱਕ ਇੱਕ ਮੇਰੀ ਮਾਂ, ਇੱਕ ਇੱਕ ਭੈਣ ਪੁੱਛਦੀ ਆ, ਲਿਆਓ 1000 ਰੁਪਈਆ ਕਿੱਥੇ ਆ? ਸ਼ਿਮਲਾਪੁਰੀ ਜਾਂਦੇ, ਸ਼ਿਮਲੇਪੁਰ ਦੀਆਂ ਭੈਣਾਂ ਮਾਵਾਂ ਪੁੱਛਦੀਆਂ, ਲਿਆ bhagwant mann ਕਿੱਥੇ ਆ 1000 ਰੁਪਈਆ ਜਿਹੜਾ ਵਾਅਦਾ ਕੀਤਾ ਸੀ। ਕਿਸੇ ਪਿੰਡ 'ਚ ਜਾਂਦੇ ਹੋ ਤਾਂ ਪੁੱਛਦੀਆਂ ਵੀ ਲਿਆਓ 1000 ਰੁਪਈਆ ਕਿੱਥੇ ਆ। ਤੁਸੀਂ ਤਾਂ ਝੂਠ ਬੋਲ ਕੇ ਇਹ ਕੰਮ ਕੀਤੇ ਆ। ਤੇ ਇਸ ਕਰਕੇ ਤੁਸੀਂ ਬੀਜੇਪੀ ਦੇ ਮੁਕਾਬਲਾ ਤੁਸੀਂ ਕੱਖ ਨਹੀਂ ਕਰ ਸਕਦੇ। ਮੋਦੀ ਸਾਹਿਬ ਦੀ ਬਹੁਤ ਕਲੀਅਰ ਵਿਜ਼ਨ, ਬੜੀ ਵੱਡੀ ਸੋਚ ਆ ਸਿਰਫ ਤੇ ਸਿਰਫ ਡਿਵੈਲਪਮੈਂਟ ਦੀ। ਅਸੀਂ ਤੁਹਾਡੇ 'ਚ ਉਲਝਣਾ ਵੀ ਨਹੀਂ ਚਾਹੁੰਦੇ, ਕਿਉਂਕਿ ਤੁਸੀਂ ਤਾਂ ਸਿਰਫ ਇਹ ਗੰਦੀ ਰਾਜਨੀਤੀ, ਆਰੋਪਬਾਜ਼ੀ ਦੀ ਰਾਜਨੀਤੀ ਕਰਨੀ ਆ। ਅਸੀਂ ਸਿਰਫ ਤੇ ਸਿਰਫ ਇੱਕੋ ਇੱਕ ਏਜੰਡਾ। ਤੁਸੀਂ ਜਾ ਕੇ ਰੋਜ਼ ਪੈਂਦੇ ਹੋ ਨਾ ਉੱਥੇ ਲੰਬੇ ਅਮਿਤ ਸ਼ਾਹ ਜੀ ਦੇ, ਮੈਨੂੰ ਪਤਾ ਹੈ ਕਿ ਜਿੰਨੇ ਕਿਸਾਨ ਨੇ, ਇਹ ਕਿਸਾਨਾਂ ਦਾ ਜਿੰਨਾ ਤੁਸੀਂ ਕੰਮ ਖਰਾਬ ਕੀਤਾ ਹੋਇਆ, ਤੁਸੀਂ ਕੀਤਾ ਹੋਇਆ। ਤੇ ਇਸ ਕਰਕੇ ਅਸੀਂ ਸਿਰਫ ਲੁਧਿਆਣੇ ਦੇ ਵੋਟਰਾਂ ਤੋਂ, ਲੁਧਿਆਣੇ ਦੇ ਲੋਕਾਂ ਤੋਂ, ਜਿਹੜਾ ਮੇਰਾ ਪਰਿਵਾਰ ਆ, ਮੈਂ ਉਹਨਾਂ ਦਾ ਪਰਿਵਾਰ ਆ, ਸਿਰਫ ਇੱਕੋ ਗੱਲ ਤੇ ਵੋਟ ਮੰਗਦੇ ਆ ਵੀ ਅਸੀਂ ਲੁਧਿਆਣੇ 'ਚ ਮੋਦੀ ਸਾਹਿਬ ਤੋਂ, ਜਾਂ ਤਾਂ ਤੁਸੀਂ ਕਹਿ ਦਿਓ ਤੁਸੀਂ ਲਿਆ ਸਕਦੇ ਹੋ। ਕੱਲ ਕੀ ਹੋਇਆ, ਕੱਲ ਕੀ ਕੀਤਾ ਤੁਸੀਂ? ਇੱਕ ਐਮਪੀ ਰਾਜ ਸਭਾ ਦੀ, ਉਹਦੇ ਨਾਲ ਕੇਜਰੀਵਾਲ ਸਾਹਿਬ ਦੇ ਪੀਏ ਨੇ ਜਾਂ ਉਹਨਾਂ ਦੇ ਓਐਸਡੀ ਨੇ ਉਹ ਕੁੱਟਮਾਰ ਕੀਤੀ ਤੇ ਸੰਜੇ ਸਿੰਘ ਨੇ ਆਪ ਇਹ ਗੱਲ ਕਬੂਲੀ ਵੀ ਹਾਂ ਇਹ ਹੋਈ ਆ। ਮਾਲੇਵਾਲ ਜਿਹੜੀ ਐਮਪੀ ਨੇ। ਤੁਸੀਂ ਤਾਂ ਆਪ ਦੇ ਸਕੇ ਨਹੀਂ ਗੇ, ਤੁਸੀਂ ਤਾਂ ਆਪਣੇ ਪਰਿਵਾਰ, ਘਰ ਵਾਲੀ, ਬੇਟੀ ਦੇ ਬੇਟੇ ਦੇ ਸਕੇ ਨਹੀਂ, ਤੁਸੀਂ ਕਿਹਦੇ ਸਕੇ ਹੋਣਾ? ਇਹ ਲੋਕ ਆਸ ਰੱਖ ਲੈਣਗੇ ਤਾਂ ਤੁਸੀਂ ਉਹਨਾਂ ਦੇ ਸਕੇ ਹੋ ਜਾਓਗੇ? ਸਵਾਲ ਹੀ ਨਹੀਂ ਪੈਦਾ। ਤੇ ਇਸ ਕਰਕੇ ਲੋਕ ਇੱਥੇ ਤੇ ਚਾਹੁੰਦੇ ਆ ਮੈਟਰੋ, ਕਿ ਅੱਜ ਸਾਰਾ ਸ਼ਹਿਰ ਬਣ ਗਿਆ, ਕੋਈ ਜਗਰਾਉਂ ਤੱਕ, ਇੱਧਰ ਫਗਵਾੜੇ ਤੱਕ, ਇੱਧਰ ਖੰਨੇ ਰਾਜਪੁਰੇ ਤੱਕ ਅਸੀਂ ਮੈਟਰੋ ਨਾਲ ਜੋੜਨਾ ਚਾਹੁੰਦੇ ਹਾਂ। ਅਸੀਂ ਉਰੇ ਇਲੈਕਟ੍ਰਿਕ ਬੱਸਾਂ ਲਿਆਉਣਾ ਚਾਹੁੰਦੇ ਹਾਂ। ਸੈਂਟਰ ਤੋਂ ਏਅਰਪੋਰਟ ਬਣਿਆ ਪਿਆ ਹਲਵਾਰਾ, ਅਸੀਂ ਉੱਥੇ 4 ਤਰੀਕ ਤੋਂ ਬਾਅਦ ਹਰ ਸ਼ਹਿਰ ਨੂੰ ਫਲਾਈਟਾਂ ਨਾਲ ਜੋੜਨਾ ਚਾਹੁੰਦੇ ਹਾਂ। ਸਭ ਤੋਂ ਵੱਡੀ ਗੱਲ ਲੋਕ ਲੋੜ ਉਹ ਆ, ਉਹ ਅਸੀਂ ਮੋਦੀ ਸਾਹਿਬ ਤੋਂ ਲਿਆ ਸਕਦੇ। ਥੋਤੋਂ ਕੀ ਲੈਣਾ ਲੁਧਿਆਣੇ ਵਾਲਿਆਂ ਨੇ? ਅਸੀਂ ਇੱਥੇ ਇੱਕ ਇੰਡਸਟਰੀਅਲ ਟਾਊਨ ਬਣਾਉਣਾ ਚਾਹੁੰਦੇ ਹਾਂ। ਨਹੀਂ, ਇੰਡਸਟਰੀ ਕਿਤੇ ਆ, ਲੇਬਰ ਕਿਤੇ ਆ, ESI hospital ਕਿਤੇ ਆ, ਟ੍ਰੇਨਾਂ ਕਿਤੇ ਨੇ। ਅਸੀਂ ਹਰ ਚੀਜ਼ ਇੰਡਸਟਰੀ ਟਾਊਨ 'ਚ ਇੱਕ ਜੋੜਾਂਗੇ, ਉੱਥੇ ਹੀ ਇੰਡਸਟਰੀ, ਉੱਥੇ ਹੀ ਲੇਬਰ, ਉੱਥੇ ਹੀ ਹਸਪੀਟਲ, ਉੱਥੇ ਹੀ ਟ੍ਰੇਨ ਅੰਦਰ ਜਾਵੇ, ਉੱਥੇ ਹੀ ਮੈਟਰੋ ਅੰਦਰ ਜਾਵੇ ਤੇ ਸਾਰਾ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ। ਅਸੀਂ ਐਗਜ਼ੀਬਿਸ਼ਨ ਸੈਂਟਰ ਉਰੇ ਬੜੇ ਤੋਂ ਬੜਾ ਲੈ ਕੇ ਆਵਾਂਗੇ, ਕਿਉਂਕਿ ਦੁਨੀਆ ਉਰੇ ਦੇਖਣ ਆਉਂਦੀ ਆ। ਐਗਜ਼ੀਬਿਸ਼ਨ ਸੈਂਟਰ ਬਣੂਗਾ ਤੇ ਅਸੀਂ MSME ਨੂੰ ਕੱਲੀ ਕੱਲੀ ਉਹਨੂੰ ਵੱਡੀ ਤੋਂ ਵੱਡੀ ਜਿਹੜੀ ਮਸ਼ੀਨ 10-10 ਕਰੋੜ ਦੀ ਉਹ ਨਹੀਂ ਲੈ ਸਕਦੇ, ਉਹ ਸਰਕਾਰ ਵੱਲੋਂ ਲਿਆ ਕੇ ਰੱਖਾਂਗੇ ਉਰੇ, ਜਿਹੜੀ ਵੀ ਚੀਜ਼ ਉਹ ਚਾਹੁੰਦੇ ਆ ਉਸ ਮਸ਼ੀਨ ਤੋਂ ਉਹ ਆਪਣਾ ਕੰਮ ਕਰ ਸਕਣ। ਇਹ ਸਾਡੀ ਸੋਚ ਆ ਤੁਹਾਡੀ। ਇੱਥੇ ਅਸੀਂ ਇੱਕ ਬਹੁਤ ਵੱਡਾ, ਚਾਹੇ ਕ੍ਰਿਕਟ ਸਟੇਡੀਅਮ ਹੋਵੇ, ਚਾਹੇ ਵੱਡਾ ਮਲਟੀ ਪਰਪਸ ਸਟੇਡੀਅਮ ਹੋਵੇ, ਉਰੇ IPL match ਚੱਲਣ ਨਹੀਂ, ਲੁਧਿਆਣੇ ਵਾਲੇ ਜਾ ਕੇ ਸਾਰਾ ਦੇਖਦੇ ਤਾਂ ਮੋਹਾਲੀ, ਹਮੀਰਪੁਰ ਉਹੀ ਨੇ। ਤੇ ਜਦੋਂ ਉਹ ਚੱਲੇਗਾ, ਐਡੀ ਵੱਡੀ industry, hotel industry, food industry, ਉਹਦੇ ਨਾਲ ਐਡੀ ਵੱਡਾ ਬੂਮ ਆਏਗਾ ਉਰੇ। ਇਕੱਲੇ ਇੱਕ ਕ੍ਰਿਕਟ ਸਟੇਡੀਅਮ ਤੇ ਦੂਜੇ ਸਟੇਡੀਅਮ। ਅਸੀਂ ਚਾਹੁੰਦੇ ਹਾਂ ਉਰੇ ਏਮਸ ਹਸਪੀਟਲ ਆਵੇ, ਉੱਥੇ ਇਲਾਜ ਤਾਂ ਹੋਣਗੇ ਹੀ ਹੋਣਗੇ, ਲੇਕਿਨ 5 ਤੋਂ 7 ਹਜ਼ਾਰ ਨਵੀਆਂ ਨੌਕਰੀਆਂ ਮਿਲਣਗੀਆਂ, ਜੌਬਸ ਮਿਲਣਗੀਆਂ। ਉਹ ਸਾਡਾ ਸੋਚ ਆ, ਵਿਜ਼ਨ ਆ। ਤੁਸੀਂ ਥੋੜੀ ਜਿਹਾ ਚੁਟਕਲੇ, ਗੱਪਾਂ, ਲੜ ਲਏ, ਭਿੜ ਲਏ, ਕਾਂਗਰਸ ਵਾਲਿਆਂ ਨੇ ਇੱਕ ਦੂਜੇ ਦੀਆਂ ਪੱਗਾਂ ਲਾਹ। ਹੁਣ ਜੋ ਹੋ ਰਿਹਾ, ਇੱਕ ਵੀ ਕਾਂਗਰਸੀ ਆ ਜਿਹੜਾ ਉਹ ਇਸ ਵੇਲੇ ਕਾਂਗਰਸ ਦੇ ਕੈਂਡੀਡੇਟ ਨਾਲ ਨਹੀਂ, ਕਿਉਂਕਿ ਬਾਹਰੋਂ ਆਏ ਆ, ਕਿਸੇ ਨਾਲ ਕੋਈ ਕਿਸੇ ਨਾਲ ਰਿਸ਼ਤਾ ਹੀ ਨਹੀਂ ਕੋਈ। ਰੋਜ਼ ਸਵੇਰੇ ਸ਼ਾਮ 4-5 ਘੰਟੇ ਆ ਜਿਹੜੇ ਉਹਨਾਂ ਦੇ ਉਹ ਮਿੰਨਤਾਂ ਤੇ ਲੰਘਦੇ ਆ, ਮਿੰਨਤਾਂ ਤੇ, ਤਰਲਿਆਂ ਤੇ, ਕਿਉਂਕਿ ਸਭ ਨਾਲ ਵਿਸ਼ਵਾਸਘਾਤ ਕੀਤਾ ਏ। ਸਭ ਨੂੰ ਕਹਿਤਾ ਵੀ ਤੁਹਾਨੂੰ ਦਵਾਉਂਗਾ ਟਿਕਟ, ਤੁਹਾਨੂੰ ਦਵਾਉਂਗਾ, ਤੁਹਾਨੂੰ ਦਵਾਉਂਗਾ, ਲੈ ਕੇ ਆਪ ਆ ਗਏ। ਇਸ ਕਰਕੇ ਇਹ ਗੱਲਾਂ ਬਹੁਤ, ਕਿਸੇ ਨੂੰ ਮਾੜਾ ਕਹਿਣਾ, ਚੰਗਾ ਕਹਿਣਾ, ਇਹ ਕੋਈ ਬਾਹਲਾ ਚੰਗਾ ਨਹੀਂ ਮੰਨਿਆ ਜਾਂਦਾ। ਅਸੀਂ ਚਾਹੁੰਦੇ ਉਰੇ ਗਡਕਰੀ ਸਾਹਿਬ ਆਉਣ, ਇੱਕੋ ਦਿਨ 10,000 ਕਰੋੜ ਦਾ ਉਦਘਾਟਨ ਕਰਨ। ਕਿਵੇਂ ਬਾਈਪਾਸ ਬਣ ਰਹੇ ਆ, ਕਿਵੇਂ ਆਊਟਰ ਰਿੰਗ ਰੋਡ ਬਣ ਰਹੀਆਂ ਏ, ਕਿਸ ਤਰੀਕੇ ਨਾਲ ਐਲੀਵੇਟਰ ਰੋਡ ਬਣੀ ਆ, ਉਹੋ ਜਿਹੀਆਂ ਅਸੀਂ 10 ਬਣਾਵਾਂਗੇ। ਤੁਸੀਂ ਦੱਸੋ, ਕੋਈ ਰਾਹੁਲ ਜੀ ਨੂੰ ਵੋਟ ਪਾਉਣਾ ਚਾਹੁੰਦਾ? ਮੰਗੋ ਤਾਂ ਰਾਹੁਲ ਗਾਂਧੀ ਨੂੰ। ਇਸੇ ਕਰਕੇ ਤੁਸੀਂ ਕਿਸੇ ਵੀ ਆਪਣੇ ਪੋਸਟਰ ਤੇ, ਕਿਸੇ ਵੀ ਆਪਣੀ ਫਲੈਕਸ ਤੇ ਉਹ ਗਰੀਬ ਰਾਹੁਲ ਗਾਂਧੀ ਦੀ ਕਿਤੇ ਫੋਟੋ ਨਹੀਂ ਲਾਈ। ਖੜਗੇ ਸਾਹਿਬ ਦੇ ਨਾਂ ਤੇ ਕੌਣ ਵੋਟ ਪਾਊਗਾ? ਖੜਗੇ ਸਾਹਿਬ ਦੀ ਫੋਟੋ ਵੀ ਨਹੀਂ ਲਾਈ। ਇੱਕ ਪਾਸੇ ਅਸੀਂ ਆ ਵੋਟ ਮੰਗ ਰਹੇ ਆ ਮੋਦੀ ਸਾਹਿਬ ਦੇ ਨਾਂ ਤੇ, ਦੇਖੋ ਕਿੱਡੀਆਂ ਕਿੱਡੀਆਂ ਤਸਵੀਰਾਂ ਲੱਗੀਆਂ ਮੋਦੀ ਸਾਹਿਬ ਦੀਆਂ, ਲਾਓ ਤਾਂ ਰਾਹੁਲ ਗਾਂਧੀ ਦੀਆਂ। ਤੁਹਾਡਾ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਆ ਕਾਂਗਰਸ ਪਾਰਟੀ ਦਾ, ਲਾਓ ਤਾਂ, ਮੰਗੋ ਤਾਂ ਵੋਟ ਰਾਹੁਲ ਗਾਂਧੀ ਦੇ ਨਾਂ ਤੇ ਵੀ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ, ਕਿਉਂਕਿ ਇਹ ਇਲੈਕਸ਼ਨ ਨੇ ਡਿਸਾਈਡ ਤਾਂ ਪ੍ਰਾਈਮ ਮਿਨਿਸਟਰ ਨੂੰ ਕਰਨਾ, ਇਹਦੇ ਨਾਲ ਕੋਈ ਕਾਉਂਸਲਰ ਜਾਂ ਕੋਈ ਚੀਫ ਮਿਨਿਸਟਰ ਨਹੀਂ ਬਣਨਾ, ਇਹਦੇ ਨਾਲ ਇਹ ਵੋਟਾਂ 'ਚ ਪ੍ਰਾਈਮ ਮਿਨਿਸਟਰ ਬਣਨੇ ਆ। ਤੇ ਤੁਸੀਂ ਮੰਗੋ ਵੋਟ ਵੀ ਸਾਡੇ ਪ੍ਰਾਈਮ ਮਿਨਿਸਟਰ ਰਾਹੁਲ ਗਾਂਧੀ ਆ, ਜਾਂ ਤੁਸੀਂ ਮੰਗੋ ਵੋਟ ਵੀ ਸਾਡੇ 15 ਸੀਟਾਂ ਤੇ ਖੜੇ ਆ, ਸਾਡੇ ਪ੍ਰਾਈਮ ਮਿਨਿਸਟਰ ਨੇ ਜਿਹੜੇ ਉਹ ਕੇਜਰੀਵਾਲ ਸਾਹਿਬ ਨੇ, ਜਿਨ੍ਹਾਂ ਨੂੰ 2 ਤਰੀਕ 'ਚ ਦੁਬਾਰਾ ਜੇਲ੍ਹ 'ਚ ਚਲੇ ਜਾਣਾ। ਜਿੰਨੇ ਪਰਿਵਾਰ ਨੇ, ਚਾਹੇ ਉਹ ਗਾਂਧੀ ਫੈਮਿਲੀ, ਕੱਲੇ ਕੱਲੇ ਬੇਲ ਤੇ ਆ, ਜਿੰਨੇ ਸਾਡੇ ਆ ਕੇਜਰੀਵਾਲ ਐਂਡ ਕੰਪਨੀਆਂ ਬੇਲ ਤੇ ਨੇ, ਤੇ ਕੋਈ ਉਂਗਲੀ ਚੱਕੇ ਤਾਂ ਅਸੀਂ ਹਿੱਕ ਠੋਕ ਕੇ ਵੋਟ ਮੰਗਦੇ ਆ ਆਪਣੇ ਲੀਡਰ ਖਾਤਰ ਨਰਿੰਦਰ ਮੋਦੀ ਜੀ ਖਾਤਰ, ਜਿਨ੍ਹਾਂ ਦੀ ਸੋਚ ਆ, ਵਿਜ਼ਨ ਆ, ਜਿਨ੍ਹਾਂ ਨੇ ਕਰਕੇ ਦਿਖਾਇਆ। ਅੱਜ ਦੇਖੋ ਕਿੱਥੇ ਕਿੱਥੇ ਹਰਿਆਣੇ ਵਰਗੀ, ਅੱਜ ਯੂਪੀ ਦੇ ਲੋਕ ਅਸੀਂ ਮਿਲਦੇ ਹਾਂ, ਉਹ ਕਹਿੰਦੇ ਜੀ ਸਾਨੂੰ ਅੱਜ ਯੂਪੀ, ਅਸੀਂ ਦੁਬਾਰਾ ਯੂਪੀ ਜਾਣਾ ਚਾਹੁੰਦੇ ਹਾਂ।
ਤੇ ਇਹੋ ਜਿਹੀਆਂ ਸਥਿਤੀਆਂ ਦੇ ਵਿੱਚ ਅੱਜ ਤੁਸੀਂ punjab ਫਸਾਇਆ ਹੋਇਆ। ਇਸ ਕਰਕੇ ਇਹ ਕੁਝ ਗੱਲਾਂ ਨੇ ਜਿਹੜੀਆਂ ਮੈਂ ਇਹ ਕਹਿਣਾ ਚਾਹੁੰਦਾ ਸੀ। ਹੁਣੀ ਮੈਨੂੰ ਯਾਦ ਆ ਗਿਆ, ਜਦੋਂ ਕਾਂਗਰਸ ਦੇ ਮੈਨੂੰ ਵਰਕਰ ਮਿਲੇ, ਕਹਿੰਦੇ ਜੀ ਸਾਡੇ ਨਾਲ ਤਾਂ ਉਹ ਹੋ ਰਹੀ ਆ। ਮੈਂ ਕਿਹਾ ਭਾਈ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਸਾਰੇ ਇਹ ਕਾਂਗਰਸ ਉਹ ਕਾਂਗਰਸ ਰਹੀ ਓ ਨਹੀਂ ਜਿਹੜੀ ਅਸੀਂ ਕਾਂਗਰਸ ਸੀਗੇ, ਜਿਹੜੀ ਕਾਂਗਰਸ ਸਰਦਾਰ ਬੇਅੰਤ ਸਿੰਘ ਜੀ ਨੇ ਬਣਾਈ ਸੀ। ਇਹ ਤਾਂ ਬਹਿਰੂਪੀਏ ਆ, ਸਿਰਫ ਸੱਤਾ, ਚੀਫ ਮਿਨਿਸਟਰੀ ਉਹਦੇ ਚ ਇਹ ਫਿਰ ਰਹੇ, ਹੋਰ ਇਹਨਾਂ ਨੂੰ ਕੀ ਆ? ਇਸ ਕਰਕੇ ਹੋਰ ਗੱਲਾਂ ਜਿਹੜੀਆਂ ਬੜੀਆਂ, ਉਹ ਵੀ ਮੈਂ ਤੁਹਾਡੇ ਅੱਗੇ ਰੱਖੂੰਗਾ। ਅਗਲਾ ਪ੍ਰੋਗਰਾਮ ਆ ਜਿਹੜਾ ਉਹ ਆ ਗਿਆ, ਅਸੀਂ ਪਹੁੰਚ ਗਏ ਆ। ਅਸੀਂ ਦੁਬਾਰਾ ਮੈਂ ਤੁਹਾਡੇ ਨਾਲ live ਹੋਊਂਗਾ, ਪਰ ਇਹ ਮੈਂ ਦੁੱਖ ਆ ਜਿਹੜਾ ਕਾਂਗਰਸੀਆਂ ਦਾ ਦੁੱਖ ਆ ਜਿਹੜਾ।